ਰਵਨੀਤ ਸਿੰਘ ਬਿੱਟੂ, ਜੋ ਕਿ ਮੌਜੂਦਾ ਐਮਪੀ ਨੇ ਲੁਧਿਆਣੇ, ਤੁਹਾਡੇ ਬੇਹੱਦ ਕਰੀਬੀ ਦੋਸਤ ਨੇ, ਕੀ ਸੋਚਿਆ ਸੀ ਤੁਸੀਂ ਕਿ ਮਤਲਬ ਉਹ ਭਾਜਪਾ ਦੇ ਵਿੱਚ ਇਸ ਤਰ੍ਹਾਂ ਚਲੇ ਜਾਣਗੇ?
ਬਿਲਕੁਲ ਨਹੀਂ ਸੀ। ਮੈਂ ਤਾਂ ਕੀ, ਉਹਨਾਂ ਦੇ ਪਰਿਵਾਰ ਨੇ ਨਹੀਂ ਸੋਚਿਆ ਹੋਣਾ ਕਦੀ ਬਈ ਇਸ ਤਰੀਕੇ ਦਾ ਕੋਈ ਡਿਸੀਜਨ ਬਿੱਟੂ ਜੀ ਲੈ ਜਾਣਗੇ, ਉਹ ਇਹੋ ਜਿਹਾ ਭਾਣਾ ਵਰਤੇਗਾ। ਕਾਂਗਰਸ 'ਚ ਜੇ ਕੋਈ ਜਾਂਦਾ ਹੈ, ਉਹਦੇ ਤੇ ਨਜ਼ਰ ਜ਼ਿਆਦਾ ਰਹਿੰਦੀ ਹੈ। ਬੜੇ ਗਏ ਸੀਗੇ, 80% ਮੁੜ ਆਏ, ਜਿਹੜੇ 20-25% ਰਹਿੰਦੇ ਆ, ਥੋੜਾ ਜਿਹਾ ਹਾਲਾਤ ਦੇਖਣ ਤੋਂ ਬਾਅਦ ਉਹ ਵੀ ਵਾਪਸ ਆ ਜਾਣਗੇ। ਹਾਂ, ਕਿਸੇ ਨਾਲ ਧੱਕਾ ਹੋ ਰਿਹਾ, ਛੱਡ ਕੇ ਚਲੇ ਜਾਵੇ, ਉਹ ਤਾਂ ਸਮਝ ਆਉਂਦੀ ਹੈ। ਜਿਹੜੇ ਬਿਨਾਂ ਮਤਲਬ ਤੋਂ ਜਾ ਰਹੇ ਆ, ਸਿਰਫ ਆਪਣੇ ਸਹੂਲੀਅਤ ਲਈ, ਕੋਈ ਨਾ ਕੋਈ ਪਾਵਰ ਇੰਜੋਏ ਕਰਨ ਲਈ, ਉਹਦਾ ਇਲਾਜ ਵੀ ਡੈਮੋਕ੍ਰੇਸੀ 'ਚ ਲੋਕਾਂ ਨੇ ਕਰਨਾ।
ਸਾਫ਼ ਤੌਰ ਤੇ ਕਿਹਾ ਕਿ ਵਰਕਰਾਂ ਦੇ ਵਿੱਚ ਬਹੁਤ ਰੋਹ ਹੈ, ਬਹੁਤ ਜ਼ਿਆਦਾ ਰੋਸ ਹੈ ਕਿ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਬੀਤੇ ਦਿਨੀਂ ਕਾਂਗਰਸ ਦਾ ਸਾਥ ਦੇ ਰਹੇ ਸਨ, ਤੇ ਇੱਕਦਮ ਭਾਜਪਾ ਜੁਆਇਨ ਕਰ ਲੈਂਦੇ ਨੇ। ਹੁਣ ਵਰਕਰ ਹੀ ਉਹਨਾਂ ਨੂੰ ਦੱਸਣਗੇ ਤੇ ਵਰਕਰ ਹੀ ਬੋਲਣਗੇ।
ਇੱਕ ਦਿਨ ਅਚਾਨਕ ਇਹ ਆਂਦਾ ਵੀ ਬਿੱਟੂ ਜੀ ਜੁਆਇਨ ਕਰ ਗਏ ਬੀਜੇਪੀ, ਉਹ ਵਰਕਰ ਆਪਣੇ ਆਪ ਨੂੰ ਕਿਤੇ ਨਾ ਕਿਤੇ ਨਾ ਠੱਗਿਆ ਮਹਿਸੂਸ ਕਰਦਾ। ਉਹ ਇਹ ਮਹਿਸੂਸ ਕਰਦਾ ਵੀ ਉਹਨਾਂ ਨਾਲ ਧੋਖਾ ਹੋ ਗਿਆ। ਤੇ ਫਿਰ ਜਦੋਂ ਜਿਹਦੇ ਨਾਲ ਧੋਖਾ ਹੋ ਜਾਏ, ਉਹ ਕਿੱਦਾਂ ਰਿਐਕਟ ਕਰਦਾ? ਉਹੀ ਰਿਐਕਸ਼ਨ ਸਾਡੇ ਕਾਂਗਰਸ ਦੇ ਵਰਕਰ ਦਾ ਹੈ।
ਬਿਆਨ ਤਾਂ ਇਹ ਦਿੱਤੇ ਜਾਂਦੇ ਨੇ ਕਿ ਅਮਿਤ ਸ਼ਾਹ ਮੇਰੇ ਬੇਹੱਦ ਕਰੀਬੀ ਨੇ, 1 ਸਾਲ ਤੋਂ ਬਹੁਤ ਪੁਰਾਣਾ ਰਿਸ਼ਤਾ ਹੈ।
ਇਹ ਬਿੱਟੂ ਜੀ ਨੂੰ ਮੇਰਾ ਸਵਾਲ ਆ, ਅਗਰ ਉਹ ਤੁਹਾਡੇ ਕਰੀਬੀ ਸੀਗੇ ਤਾਂ ਤੁਸੀਂ ਮੈਨੂੰ ਦੱਸੋ ਵੀ ਉਹਦੇ ਵਾਸਤੇ, ਉਸ ਨਜ਼ਦੀਕੀਆਂ ਦਾ ਤੁਸੀਂ ਲੁਧਿਆਣੇ ਵਾਸਤੇ ਕੀ ਫਾਇਦਾ ਲਿਆ? ਇਹ ਲੋਕਾਂ ਨੇ ਦੇਖਿਆ। ਅਗਰ ਲੋਕ ਇਹੋ ਜਿਹੀ ਪੋਲਿਟਿਕਸ ਨੂੰ ਐਨਕਰੇਜ ਕਰਨਗੇ ਤਾਂ ਅੱਗੋਂ ਕੋਈ ਕਿਸੇ ਦਾ ਨਹੀਂ ਸਾਹਿਬ। ਅਗਰ ਇਹਨੂੰ ਡਿਸਕਰੇਜ ਕਰਨਗੇ ਤਾਂ ਅੱਗੋਂ ਸਾਰੇ ਆਪਣੀ ਆਪਣੀ ਆਈਡੀਓਲੋਜੀ ਨੂੰ ਫਾਲੋ ਕਰਨਗੇ। ਤੁਸੀਂ ਤਾਂ ਹੁਣ ਤਾਈਂ ਨਿੰਦਦੇ ਰਹੇ, ਤੁਹਾਡੇ ਕਲਿੱਪ ਚੱਲਦੇ ਪਏ ਐ ਬਈ ਮੈਂ ਜੁੱਤੀਆਂ ਮਾਰੂੰ, ਮੈਂ ਇਹ ਕਰੂੰ, ਸਾਨੂੰ ਜਿਉਣ ਜੋਗਾ ਨਹੀਂ ਛੱਡਿਆ ਬੀਜੇਪੀ ਨੇ, ਪਿੰਡਾਂ 'ਚ ਜਾਣ ਜੋਗਾ ਨਹੀਂ ਛੱਡਿਆ। ਤੁਸੀਂ ਹਾਲ ਇੱਕੋ ਦਮ ਅਚਾਨਕ ਬੀਜੇਪੀ 'ਚ ਚਲੇ ਜਾਂਦੇ ਹੋ।
ਤੁਸੀਂ
ਇਹ ਗੱਲ ਜਸਟੀਫਾਈ ਨਹੀਂ ਹੁੰਦੀ ਕਿਸੇ ਵੀ ਤਰੀਕੇ ਨਾਲ। ਅਸੀਂ ਉਹਦੇ ਅਗੇਂਸਟ ਹੀ, ਉਹਦੇ ਸਾਹਮਣੇ ਖੜੇ ਹੋਵਾਂਗੇ, ਉਹਦੇ ਨਾਲ ਲੜਾਈ ਲੜਾਂਗੇ, ਹਰ ਹੀਲਾ ਵਰਤਾਂਗੇ ਉਹਨੂੰ ਇੱਥੋਂ ਇਲੈਕਸ਼ਨ ਹਰਾਉਣ।
ਕਹਿੰਦੇ ਨੇ ਕਿ ਸਿਆਸਤ ਦੇ ਵਿੱਚ ਕੋਈ ਕਿਸੇ ਦਾ ਨਹੀਂ ਹੁੰਦਾ। ਇਹ ਕਹਾਵਤ ਬੀਤੇ ਦਿਨੀਂ ਉਦੋਂ ਸੱਚ ਹੁੰਦੀ ਦਿਖਾਈ ਦਿੱਤੀ ਜਦੋਂ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਕਾਂਗਰਸ ਨੂੰ ਛੱਡ ਕੇ ਭਾਜਪਾ ਜੁਆਇਨ ਕਰ ਲਈ, ਜਿਸ ਤੋਂ ਬਾਅਦ ਅੱਜ ਅਸੀਂ ਉਹਨਾਂ ਦੇ ਬੇਹੱਦ ਕਰੀਬੀ ਭਾਰਤ ਭੂਸ਼ਣ ਆਸ਼ੂ ਦੇ ਕੋਲ ਪਹੁੰਚੇ ਹਾਂ ਤੇ ਗੱਲਬਾਤ ਕਰਾਂਗੇ ਜੀ ਬੇਹੱਦ ਕਰੀਬੀ ਦੋਸਤ ਦੇ ਨਾਲ। ਨਮਸਕਾਰ ਸਰ, Ludhiana Live ਦੇ ਵਿੱਚ ਤੁਹਾਡਾ ਸਵਾਗਤ ਹੈ।
Thank you.
Sir, ਸਭ ਤੋਂ ਪਹਿਲਾ ਸਵਾਲ ਤਾਂ ਇਹ ਆਉਂਦਾ ਹੈ ਕਿ ਰਵਨੀਤ ਸਿੰਘ ਬਿੱਟੂ, ਜੋ ਕਿ ਮੌਜੂਦਾ ਐਮਪੀ ਨੇ ਲੁਧਿਆਣੇ ਤੋਂ, ਤੁਹਾਡੇ ਬੇਹੱਦ ਕਰੀਬੀ ਦੋਸਤ ਨੇ, ਕੀ ਸੋਚਿਆ ਸੀ ਤੁਸੀਂ ਕਿ ਮਤਲਬ ਉਹ ਭਾਜਪਾ ਦੇ ਵਿੱਚ ਇਸ ਤਰ੍ਹਾਂ ਚਲੇ ਜਾਣਗੇ?
ਬਿਲਕੁਲ ਨਹੀਂ ਸੀ। ਮੈਂ ਤਾਂ ਕੀ, ਉਹਨਾਂ ਦੇ ਪਰਿਵਾਰ ਨੇ ਨਹੀਂ ਸੋਚਿਆ ਹੋਣਾ ਕਦੀ ਬਈ ਇਸ ਤਰੀਕੇ ਦਾ ਕੋਈ ਡਿਸੀਜਨ ਬਿੱਟੂ ਜੀ ਲੈ ਜਾਣਗੇ, ਉਹ ਇਹੋ ਜਿਹਾ ਭਾਣਾ ਵਰਤੇਗਾ, ਪਰ ਵਰਤ ਗਿਆ ਇਹ ਹੁਣ।
ਚਲੇ ਗਏ ਉਹ, ਕੀ ਕਹਿ ਸਕਦੇ ਆ।
ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਕਾਂਗਰਸ ਦੀ ਕਿਤੇ ਨਾ ਕਿਤੇ ਹੋਂਦ ਕਮਜ਼ੋਰ ਹੁੰਦੀ ਜਾ ਰਹੀ ਹੈ ਪੰਜਾਬ ਦੇ ਵਿੱਚੋਂ? ਮੰਤਰੀ ਇਸ ਤਰ੍ਹਾਂ ਸਾਥ ਛੱਡ ਰਹੇ ਨੇ ਕਾਂਗਰਸ ਦਾ।
ਤੁਸੀਂ ਕਦੀ ਇਹ ਨਹੀਂ ਦੇਖਿਆ ਵੀ ਮੰਤਰੀ ਜੁਆਇਨ ਕਰ ਰਹੇ ਹੈ?
ਜੀ।
ਉਹਦੇ ਤੇ ਕਦੀ ਨਹੀਂ ਤੁਸੀਂ ਕੋਈ ਮੇਰਾ ਖਿਆਲ ਐਪੀਸੋਡ ਕਵਰ ਕਰਿਆ ਹੋਣਾ ਬਈ ਕੱਲ ਮਲਕੀਤ ਸਿੰਘ ਬੀਰਮੀ ਜੀ, ਪੁਰਾਣੇ ਮੰਤਰੀ, ਉਹ ਵੀ ਜੁਆਇਨ ਕਰੇ, ਪੁਰਾਣੇ ਐਮਐਲਏ ਲਵ ਕੁਮਾਰ ਗੋਲਡੀ ਜੀ, ਉਹ ਵੀ ਜੁਆਇਨ ਕਰੇ। ਪਰ ਹਾਂ, ਕਾਂਗਰਸ 'ਚ ਜੇ ਕੋਈ ਜਾਂਦਾ ਹੈ, ਉਹਦੇ ਤੇ ਨਜ਼ਰ ਜ਼ਿਆਦਾ ਰਹਿੰਦੀ ਹੈ। ਬੜੇ ਗਏ ਸੀਗੇ, 80% ਮੁੜ ਆਏ।
ਜੀ।
ਜਿਹੜੇ 20-25% ਰਹਿੰਦੇ ਆ, ਥੋੜਾ ਜਿਹਾ ਹਾਲਾਤ ਦੇਖਣ ਤੋਂ ਬਾਅਦ ਉਹ ਵੀ ਵਾਪਸ ਆ ਜਾਣਗੇ।
ਜੀ। ਸੋ ਕਿਸ ਤਰ੍ਹਾਂ ਦੇ ਹਾਲਾਤਾਂ ਦੀ ਗੱਲ ਕਰ
ਕਾਂਗਰਸ ਵਰਗਾ ਪਲੇਟਫਾਰਮ ਕਿਤੇ ਨਹੀਂ ਮਿਲਦਾ ਜਿੱਥੇ 'ਚ ਹਰੇਕ ਨੂੰ ਆਪਣੀ ਗੱਲ ਕਹਿਣ ਦੀ ਆਜ਼ਾਦੀ ਮਿਲਦੀ।
ਜੀ,
ਜਿਹੜੀ ਇਹਦੀ ਵਿਚਾਰਧਾਰਾ ਆ, ਉਹ ਸਾਰਿਆਂ ਦਾ ਸਿਰ ਜੋੜਨ ਵਾਲੀ ਹੈ। ਜੋ ਸਾਡੇ ਮੁਲਕ ਦੀ ਸਟਰੈਂਥ ਹੈ ਨਾ, ਸਾਡੀ ਡਾਈਵਰਸਿਟੀ, ਜੇ ਉਹਨੂੰ ਕੋਈ ਨਿੱਟ ਕਰਕੇ ਰੱਖਦਾ ਆ ਤਾਂ ਉਹ ਕਾਂਗਰਸ ਪਾਰਟੀ ਹੈ।
ਸੋ ਕਿਤੇ ਨਾ ਕਿਤੇ ਤੁਸੀਂ ਇਹ ਵੀ ਬਿਆਨ ਦਿੱਤਾ ਕਿ ਮੈਂ ਜਿਹੜਾ ਕਿ ਹਮੇਸ਼ਾ ਕਾਂਗਰਸ ਦਾ ਹੀ ਸਮਰਥਕ ਰਵਾਂਗਾ, ਕਾਂਗਰਸ ਦੇ ਨਾਲ ਹੀ ਜੀਆਂਗਾ, ਕਾਂਗਰਸ ਦੇ ਨਾਲ ਹੀ ਮਰਾਂਗਾ। ਅਜਿਹੇ ਬਿਆਨ ਪਹਿਲਾਂ ਵੀ ਕਈ ਮੰਤਰੀਆਂ ਦੇ ਆ ਚੁੱਕੇ ਨੇ, ਪਰ ਬਾਅਦ ਦੇ ਵਿੱਚੋਂ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਫੇਰ ਬਦਲ ਕੀਤਾ ਜਾਂਦਾ ਹੈ, ਪਲਟੀ ਮਾਰੀ ਜਾਂਦੀ ਹੈ, ਹਨਾ, ਹੈਰਾਨ ਕਰ ਦੇਣ ਵਾਲੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ।
ਇਹ ਗੱਲ ਨਾ ਬੜੀ ਮੰਦਭਾਗੀ ਹੈ ਔਰ ਇਹ ਤੁਹਾਡੀ ਗੱਲ ਸਹੀ ਵੀ ਹੈ ਵੀ ਦੋ ਚਾਰ ਬੰਦਿਆਂ ਨੇ ਨਾ ਪੋਲੀਟੀਸ਼ੀਅਨਸ ਦਾ ਕਿਰਦਾਰ ਗਿਰਾਤਾ। ਜੇ ਇੱਕ ਦੋ ਬੰਦੇ ਇਹੋ ਜਿਹਾ ਬਿਆਨ ਦੇਣ ਤੋਂ ਬਾਅਦ ਚਲੇ ਗਏ ਤੇ ਤੁਸੀਂ ਕੱਲ ਇੱਕ ਮੇਰੇ ਨਾਲ ਮਜੀਠੀਆ ਸਾਹਿਬ ਦਾ ਵੀ ਲੱਗ ਗਿਆ ਵੀ ਉਹ ਵੀ ਭਾਜਪਾ 'ਚ ਸ਼ਾਮਲ ਹੋ ਸਕਦੇ ਆ।
ਹਾਂਜੀ।
ਹੁਣ ਇਹੋ ਜਿਹੀਆਂ ਅਫਵਾਹਾਂ ਦਾ ਕੀ ਕਰੀਏ?
ਜੀ।
ਇਹਦਾ ਕੀ ਜਵਾਬ ਦਈਏ? ਮੈਨੂੰ ਤਾਂ ਇਹ ਵੀ ਦੇਣਾ ਚੰਗਾ ਨਹੀਂ ਲੱਗਦਾ ਵੀ ਮੈਂ ਕਾਂਗਰਸ 'ਚ ਰਹਾਂਗਾ। ਮੈਂ ਹੈਗਾ, ਮੈਂ ਅਗਰ ਕਾਂਗਰਸ ਪਾਰਟੀ ਛੱਡਦਾ ਆ ਤਾਂ ਫਿਰ ਮੇਰਾ ਹਿਸਾਬ ਕਿਤਾਬ ਕਿਹਨੂੰ ਕਰਨਾ ਚਾਹੀਦਾ? ਕਿਤੇ ਨਾ ਕਿਤੇ ਇਸ ਕੰਮ ਦੇ ਵਿੱਚ ਮੈਂ ਲੋਕਾਂ ਨੂੰ ਵੀ ਕਸੂਰਵਾਰ ਠਹਿਰਾਵਾਂਗਾ। ਅਗਰ ਕੋਈ ਬੰਦਾ ਪਾਰਟੀ ਛੱਡ ਕੇ ਦੂਸਰੀ ਪਾਰਟੀ ਤੋਂ ਖੜਾ ਹੁੰਦਾ ਹੈ ਔਰ ਲੋਕ ਉਹਨੂੰ ਜਿਤਾ ਦਿੰਦੇ ਆ, ਤਾਂ ਇਨਕਰੇਜ ਕਰਦੇ ਆ ਇਸ ਜਿਹੜਾ ਫਿਨੋਮੀਨਾ ਆ ਪਾਰਟੀਆਂ ਛੱਡਣ ਦਾ।
ਮਤਲਬ ਤੁਸੀਂ ਕਹਿੰਦੇ ਹੋ ਕਿ
ਜਿਹੜਾ ਬੰਦਾ ਆਪਣੀ ਵਿਚਾਰਧਾਰਾ ਤੋਂ ਹਟ ਗਿਆ ਆਪਣੇ ਸਵਾਰਥ ਲਈ, ਹਾਂ, ਕਿਸੇ ਨਾਲ ਧੱਕਾ ਹੋ ਰਿਹਾ, ਛੱਡ ਕੇ ਚਲੇ ਜਾਵੇ, ਉਹ ਤਾਂ ਸਮਝ ਆਉਂਦੀ ਹੈ। ਜਿਹੜੇ ਬਿਨਾਂ ਮਤਲਬ ਤੋਂ ਜਾ ਰਹੇ ਆ ਸਿਰਫ ਆਪਣੇ ਸਹੂਲੀਅਤ ਲਈ, ਕੋਈ ਨਾ ਕੋਈ ਪਾਵਰ ਇੰਜੋਏ ਕਰਨ ਲਈ, ਉਹਦਾ ਇਲਾਜ ਵੀ ਡੈਮੋਕ੍ਰੇਸੀ 'ਚ ਲੋਕਾਂ ਨੂੰ ਕਰਨਾ ਚਾਹੀਦਾ।
ਜੀ, ਤੁਸੀਂ ਕਹਿੰਦੇ ਹੋ ਕਿ ਅਜਿਹਾ ਫੇਰ ਬਦਲ ਬੰਦ ਹੋਣਾ ਚਾਹੀਦਾ ਹੈ।
ਬਿਲਕੁਲ, ਅਗਰ ਲੋਕ ਉਹਨੂੰ ਇਨਕਰੇਜ ਕਰਨਗੇ ਤਾਂ ਵਧੇਗਾ।
ਕਿਉਂਕਿ ਡੈਮੋਕ੍ਰੇਸੀ 'ਚ ਅਲਟੀਮੇਟਲੀ ਤਾਂ ਲੋਕਾਂ ਨੇ ਡਿਸਾਈਡ ਕਰਨਾ ਹੁੰਦਾ।
ਸੋ ਕਹਿੰਦੇ ਨੇ ਕਿ ਕਾਂਗਰਸ ਵੱਲੋਂ ਜਿਹੜੇ ਕਿ ਤੁਸੀਂ ਬੀਤੇ ਦਿਨੀ ਇੱਕ ਇੰਟਰਵਿਊ ਦਿੱਤੀ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਕਿਹਾ ਕਿ ਵਰਕਰਾਂ ਦੇ ਵਿੱਚ ਬਹੁਤ ਰੋਹ ਹੈ, ਬਹੁਤ ਜ਼ਿਆਦਾ ਰੋਸ ਹੈ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਕਿ ਬੀਤੇ ਦਿਨੀ ਕਾਂਗਰਸ ਦਾ ਸਾਥ ਦੇ ਰਹੇ ਸਨ ਤੇ ਇੱਕਦਮ ਭਾਜਪਾ ਜੁਆਇਨ ਕਰ ਲੈਂਦੇ ਨੇ। ਹੁਣ ਵਰਕਰ ਹੀ ਉਹਨਾਂ ਨੂੰ ਦੱਸਣਗੇ ਤੇ ਵਰਕਰ ਹੀ ਬੋਲਣਗੇ। ਕਿਸ ਤਰ੍ਹਾਂ ਦਾ ਗੁੱਸਾ ਜਿਹੜਾ ਕਿ ਵਰਕਰਾਂ ਦੇ ਵਿੱਚ ਭਰਿਆ ਹੋਇਆ?
ਵਰਕਰ ਨਾ, ਉਹ ਵਰਕਰ ਜਿਹੜਾ ਉਹਨਾਂ ਦੇ ਪਿੱਛੇ ਕੰਪੇਨ ਕਰ ਰਿਹਾ ਸੀ, ਥੋੜਾ ਬਹੁਤ ਰੁੱਸ ਕੇ, ਨਾਰਾਜ਼ਗੀਆਂ ਕੱਢ ਕੇ ਉਹਨਾਂ ਦੇ ਨਾਲ ਉਹਨਾਂ ਦੀ ਨੋਮੀਨੇਸ਼ਨ ਨੂੰ ਲੈ ਕੇ ਅੱਗੇ ਜਾਣ ਲੱਗ ਗਿਆ ਸੀਗਾ ਵੀ ਸਾਡੇ ਕੈਂਡੀਡੇਟ ਸਾਹਿਬ ਅੱਜ ਤੋਂ 2-3 ਮਹੀਨੇ ਬਾਅਦ ਇਲੈਕਸ਼ਨ ਆਣਾ ਹੈ, ਤੇ ਉਹਦੇ ਵਾਸਤੇ ਲੋਕਾਂ ਨੂੰ ਕਨਵਿੰਸ ਕਰਨਾ ਸ਼ੁਰੂ ਕਰਤਾ, ਕੰਪੇਨ ਸ਼ੁਰੂ ਕਰਤੀ, ਤੇ ਫਿਰ ਇੱਕ ਦਿਨ ਅਚਾਨਕ ਇਹ ਆਂਦਾ ਵੀ ਬਿੱਟੂ ਜੀ ਜੁਆਇਨ ਕਰ ਗਏ ਬੀਜੇਪੀ।
ਜੀ।
ਉਹ ਵਰਕਰ ਆਪਣੇ ਆਪ ਨੂੰ ਕਿਤੇ ਨਾ ਕਿਤੇ ਨਾ ਠੱਗਿਆ ਮਹਿਸੂਸ ਕਰਦਾ।
ਜੀ।
ਉਹ ਇਹ ਮਹਿਸੂਸ ਕਰਦਾ ਵੀ ਉਹਨਾਂ ਨਾਲ ਧੋਖਾ ਹੋ ਗਿਆ।
ਜੀ।
ਤੇ ਫਿਰ ਜਦੋਂ ਜਿਹਦੇ ਨਾਲ ਧੋਖਾ ਹੋ ਜਾਏ, ਉਹ ਕਿੱਦਾਂ ਰਿਐਕਟ ਕਰਦਾ? ਉਹੀ ਰਿਐਕਸ਼ਨ ਸਾਡੇ ਕਾਂਗਰਸ ਦੇ ਵਰਕਰ ਦਾ ਹੈ। ਮੈਂ ਜੇ ਇਹ ਵੱਡੀ ਗੱਲ ਕਰਦੇ ਹਾਂ ਵੀ ਇਹ ਰਿਐਕਸ਼ਨ ਉਹਨਾਂ ਨੂੰ ਇਲੈਕਸ਼ਨ 'ਚ ਲੁਧਿਆਣੇ ਦੇ ਲੋਕ ਵੀ ਦੱਸਣਗੇ, ਪਰ ਇਹ ਵੱਡੀ ਗੱਲ ਹੋਏਗੀ, ਮੈਂ ਨਹੀਂ ਕਹਿੰਦਾ।
ਜੀ।
ਕਿਉਂਕਿ ਹੁਣੇ ਹੀ ਮੈਂ ਕਹਿ ਕੇ ਹਟਿਆ ਵੀ ਇਸ ਚੀਜ਼ ਦਾ ਫੈਸਲਾ ਵੀ ਲੋਕਾਂ ਨੂੰ ਹੀ ਕਰਨਾ ਚਾਹੀਦਾ ਹੈ ਬਈ ਕੋਈ ਬੰਦਾ ਜੇ ਪਾਰਟੀ ਛੱਡਦਾ, ਆਪਣੀ ਆਈਡੀਓਲੋਜੀ ਛੱਡਦਾ ਆ, ਕੀ ਉਹ ਕਰਨਾ ਚਾਹੁੰਦਾ ਸੀਗਾ, ਤੇ ਜਿਸ ਬੰਦਿਆਂ ਨੂੰ ਨਿੰਦਦਾ 2 ਦਿਨ ਪਹਿਲਾਂ, 2 ਘੰਟੇ ਪਹਿਲਾਂ, ਉਹ ਇੱਕੋ ਦਮ ਉਹਦੀ ਆਈਡੀਓਲੋਜੀ, ਉਹਦੀ ਸੋਚ ਹਾਂ, ਕਿਵੇਂ ਬਦਲ ਜਾਂਦੀ ਹੈ?
ਬਦਲ ਜਾਂਦੀ ਹੈ।
ਇਹ ਸਮਝ ਨਹੀਂ ਆਉਂਦੀ ਉਹ ਬਦਲਣ ਪਿੱਛੇ ਕੀ ਕਾਰਨ ਨੇ। ਜੇ ਕਾਰਨ ਕੋਈ ਪਰਸਨਲ ਨੇ ਤਾਂ ਫਿਰ ਤੁਹਾਨੂੰ ਜੇ ਕੋਈ ਤੁਸੀਂ ਆਪਣੀ ਸਹੂਲੀਅਤ ਲਈ ਆਉਂਦੇ ਹੋ ਤਾਂ ਫਿਰ ਪੋਲਿਟਿਕਸ ਤਾਂ ਲੋਕਾਂ ਦੀ ਸੇਵਾ ਦਾ ਇੱਕ ਜ਼ਰੀਆ ਹੈ, ਇਹਦੇ 'ਚ ਤੁਹਾਨੂੰ ਆਉਣਾ ਨਹੀਂ ਚਾਹੀਦਾ, ਤੁਹਾਨੂੰ ਹੋਰ ਚੀਜ਼ਾਂ ਦੇਖਣੀਆਂ ਚਾਹੀਦੀਆਂ।
ਪਰ ਬਿਆਨ ਤਾਂ ਇਹ ਦਿੱਤੇ ਜਾਂਦੇ ਨੇ ਕਿ ਅਮਿਤ ਸ਼ਾਹ ਮੇਰੇ ਬੇਹੱਦ ਕਰੀਬੀ ਨੇ, 1 ਸਾਲ ਤੋਂ ਬਹੁਤ ਪੁਰਾਣਾ ਰਿਸ਼ਤਾ ਹੈ। ਇਹ ਵਿੱਚੋਂ ਵਿੱਚ ਕਿਹੋ ਜਿਹੀ ਰਾਜਨੀਤੀ ਚੱਲ ਰਹੀ ਸੀ? ਇੱਕ ਪਾਸੇ ਕਾਂਗਰਸ ਦਾ ਪੱਲਾ ਫੜਿਆ ਹੋਇਆ ਸੀ ਤੇ ਦੂਜੇ ਪਾਸੇ ਸਾਥ ਬੀਜੇਪੀ ਦਾ ਦਿੱਤਾ ਜਾ ਰਿਹਾ ਸੀ ਬਿੱਟੂ ਵੱਲੋਂ।
ਇਹ ਕਰੀਬੀ ਜੇ ਉਹਨਾਂ ਦੇ ਸੀਗੇ ਤਾਂ ਲੁਧਿਆਣੇ ਦਾ ਬਹੁਤ ਭਲਾ ਹੋਣਾ ਚਾਹੀਦਾ ਸੀ। ਤੁਹਾਡੇ ਰਿਸ਼ਤੇ, ਜਦੋਂ ਤੁਸੀਂ ਕਿਸੇ ਆਪੋਜੀਸ਼ਨ ਪਾਰਟੀ ਦੇ ਲੀਡਰ ਦੇ ਵੀ ਕਰੀਬ ਹੁੰਦੇ ਹੋ, ਉਸ ਰਿਸ਼ਤਿਆਂ ਨੂੰ ਲੋਕਾਂ ਦੇ ਫਾਇਦੇ 'ਚ ਕਦੋਂ ਤਬਦੀਲ ਕੀਤਾ? ਇਹ ਬਿੱਟੂ ਜੀ ਨੂੰ ਮੇਰਾ ਸਵਾਲ ਆ, ਅਗਰ ਉਹ ਤੁਹਾਡੇ ਕਰੀਬੀ ਸੀਗੇ ਤਾਂ ਤੁਸੀਂ ਮੈਨੂੰ ਦੱਸੋ ਵੀ ਉਹਦੇ ਵਾਸਤੇ ਉਸ ਨਜ਼ਦੀਕੀਆਂ ਦਾ ਤੁਸੀਂ ਲੁਧਿਆਣੇ ਵਾਸਤੇ ਕੀ ਫਾਇਦਾ ਲਿੱਤਾ? ਕਿਉਂਕਿ ਤੁਸੀਂ ਐਮਪੀ ਰਹੇ 10 ਸਾਲ ਦੇ, ਵੀ ਮੈਂ ਫਲਾਂ ਫਲਾਂ ਪ੍ਰੋਜੈਕਟ ਉਹਨਾਂ ਤੋਂ ਅਪਰੂਵ ਕਰਾ ਲਿਆ ਆ ਤੇ ਮੈਂ ਉਹਨਾਂ ਕਰਕੇ ਜੋ ਉਹਨਾਂ ਨੇ ਲੁਧਿਆਣੇ ਦੀ ਮਦਦ ਕੀਤੀ, ਜੋ ਉਹਨਾਂ ਨੇ ਪੰਜਾਬ ਦੀ ਮਦਦ ਕੀਤੀ, ਮੈਂ ਇਸ ਕਰਕੇ ਬੀਜੇਪੀ 'ਚ ਜਾ ਰਿਹਾ। ਤੁਸੀਂ ਤਾਂ ਹੁਣ ਤਾਈਂ ਨਿੰਦਦੇ ਰਹੇ, ਤੁਹਾਡੇ ਕਲਿੱਪ ਚੱਲਦੇ ਪਏ ਐ ਬਈ ਮੈਂ ਜੁੱਤੀਆਂ ਮਾਰੂੰ, ਮੈਂ ਇਹ ਕਰੂੰ, ਸਾਨੂੰ ਜਿਉਣ ਜੋਗਾ ਨਹੀਂ ਛੱਡਿਆ ਬੀਜੇਪੀ ਨੇ, ਪਿੰਡਾਂ 'ਚ ਜਾਣ ਜੋਗਾ ਨਹੀਂ ਛੱਡਿਆ। ਤੁਸੀਂ ਹਾਲ ਇੱਕੋ ਦਮ ਅਚਾਨਕ BJP 'ਚ ਚਲੇ ਜਾਂਦੇ ਹੋ।
ਤੁਸੀਂ
ਇਹ ਗੱਲ ਜਸਟੀਫਾਈ ਨਹੀਂ ਹੁੰਦੀ, ਕਿਸੇ ਵੀ ਤਰੀਕੇ ਨਹੀਂ ਹੁੰਦੀ।
ਸੋ ਵਰਕਰਾਂ ਦੀ ਜਾਂ ਫਿਰ ਗੱਲ ਕੀਤੀ ਜਾਵੇ ਨਾ, ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਟਿਕਟ ਹੈ ਜਿਹੜੀ ਕਿ ਇਸ ਵਾਰ ਐਮਪੀ ਦੀ ਭਾਰਤ ਭੂਸ਼ਣ ਆਸ਼ੂ ਨੂੰ ਮਿਲਣੀ ਸੀ Ludhiana ਤੋਂ, ਹੈ ਨਾ?
ਐਸੀ ਕੋਈ ਗੱਲ ਨਹੀਂ।
ਤੁਹਾਡਾ ਨਾਮ ਸਾਹਮਣੇ ਆਉਂਦਾ ਹੈ, ਕਿਤੇ ਇਹ ਤਾਂ ਨਹੀਂ ਤੁਹਾਡੇ ਤੋਂ ਡਰ ਕੇ ਕਿ ਮੈਂ ਆਪਣੇ ਦੋਸਤ ਦੇ ਖਿਲਾਫ ਕਿੱਦਾਂ ਖੜਾ ਹੋਵਾਂਗਾ ਜਾਂ
ਮੈਂ ਧਰੋਹ ਕਰਨ ਵਾਲਾ ਬੰਦਾ ਹੀ ਨਹੀਂ। ਮੇਰੇ ਤਾਂ ਛੋਟੇ ਭਾਈਆਂ ਵਾਂਗੂ ਮੇਰੇ ਪਰਿਵਾਰਕ ਰਿਸ਼ਤੇ ਆ, ਉਹ ਕਿਤੇ ਵੀ ਚਲੇ ਜਾਏ, ਮੇਰੀ ਹਮੇਸ਼ਾ ਉਹਦੇ ਨਾਲ ਸ਼ੁਭ ਇੱਛਾਵਾਂ ਰਹਿਣਗੀਆਂ। ਪਰ ਪੋਲਿਟਿਕਸ 'ਚ ਇਹ ਸ਼ੋਭਾ ਨਹੀਂ ਦਿੰਦਾ। ਕੋਈ ਡਰ ਡੁਰ ਭੈ ਭੂ ਨਹੀਂ। ਵੱਡਾ ਭਰਾ ਹੋਣ ਦੇ ਨਾਤੇ, ਉਹਦਾ ਸ਼ੁਭ ਚਿੰਤਕ ਹੋਣ ਦੇ ਨਾਤੇ ਜਿਹੜੀ ਕੋਈ ਕਮਜ਼ੋਰੀਆਂ ਸੀ, ਮੈਂ ਗਾਹੇ ਬਗਾਹੇ ਉਹਨੂੰ ਕਹਿੰਦਾ ਰਹਿੰਦਾ ਸੀਗਾ। ਉਹ ਮੇਰਾ ਹੱਕ ਬਣਦਾ, ਮੇਰਾ ਫਰਜ਼ ਵੀ ਬਣਦਾ ਆਪਣੇ ਦੋਸਤ ਨੂੰ ਸਹੀ ਰਸਤੇ ਰੱਖਣਾ, ਉਹਦੀ ਕਮਜ਼ੋਰੀ ਨੂੰ ਦੱਸਣਾ। ਕਿਤੇ ਮੈਂ ਵੀ ਗਲਤ ਹੋ ਸਕਦਾ ਹੋਵਾਂਗਾ, ਪਤਾ ਨਹੀਂ, ਪਰ ਸਾਡਾ ਆਪਸ ਦਾ ਰਿਸ਼ਤਾ ਸੀਗਾ, ਅਸੀਂ ਇੱਕ ਦੂਸਰੇ ਨੂੰ ਕਹਿ ਸੁਣ ਲੈਂਦੇ ਸੀਗੇ। ਪਰ ਅੱਜ ਨਾ ਕਹਿਣ ਦੀ ਗੱਲ ਰਹੀ, ਨਾ ਸੁਣਨ ਦੀ ਰਹੀ।
ਬੀਤੇ ਦਿਨ ਇੱਕ ਵੀਡੀਓ ਵੀ ਬੜੀ ਵਾਇਰਲ ਹੁੰਦੀ ਹੈ, ਜਿਸ ਵੀਡੀਓ ਦੇ ਵਿੱਚ ਤੁਸੀਂ ਵਰਕਰਾਂ ਤੋਂ ਗੁੱਸਾ ਕਰਕੇ ਸਟੇਜ ਛੱਡ ਕੇ ਚਲ ਜਾਂਦੇ ਹੋ, ਜਦੋਂ ਨਗਰ ਨਿਗਮ ਦੇ ਤਾਲਿਆਂ ਵਾਲਾ ਮਾਮਲਾ ਹੁੰਦਾ ਨਾ। ਕਹਿੰਦੇ ਨੇ ਕਿ ਆਸ਼ੂ ਜੀ ਬੜੇ ਗੁੱਸੇ ਵਾਲੇ ਮੰਤਰੀ ਨੇ।
ਪਤਾ ਨਹੀਂ ਗੁੱਸੇ ਵਾਲਾ ਹੈ, ਜੋ ਲੋਕ ਸਮਝਣਗੇ। ਜਿੱਦਾਂ ਦਾ ਆਸ਼ੂ ਸੀਗਾ, ਲੋਕਾਂ ਨੂੰ ਪਸੰਦ ਸੀਗਾ, ਉਦੋਂ ਵੀ ਇਹੋ ਜਿਹਾ ਹੀ ਸੀਗਾ। ਜੇ ਲੋਕਾਂ ਨੇ ਨਹੀਂ ਪਸੰਦ ਕੀਤਾ ਤਾਂ ਵੀ ਇਹੋ ਜਿਹਾ ਹੀ ਹੈ। ਹੁਣ ਉਹਦੇ ਵਾਸਤੇ ਕੀ ਕਿਸੇ ਨੇ
ਲੋਕਾਂ ਨੇ ਜਦੋਂ ਪਸੰਦ ਕੀਤਾ ਤਾਂ ਬਹੁਤ ਜ਼ਿਆਦਾ ਪਸੰਦ ਕੀਤਾ ਤੁਹਾਨੂੰ, ਹੈ ਨਾ? ਬਹੁਤ ਜ਼ਿਆਦਾ ਪਿਆਰ ਮਿਲਿਆ ਆਸ਼ੂ ਜੀ ਨੂੰ। ਪਰ ਕੀ ਕਾਰਨ ਹੋਇਆ ਕਿ ਆਪ ਦਾ ਹੀ ਕਰੀਬੀ ਗੋਗੀ ਜੀ ਵੱਲੋਂ ਤੁਸੀਂ ਹਾਰ ਜਾਂਦੇ ਹੋ? ਕਿਤੇ ਕੀ ਕਾਰਨ ਮੰਨਦੇ ਹੋ?
ਦੇਖੋ, ਇਹ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਪੋਲਿਟਿਕਸ 'ਚ ਹਰੇਕ ਗੱਲ ਦਾ ਜਵਾਬ ਲੋਕਾਂ ਕੋਲ ਹੁੰਦਾ। ਅਗਰ ਲੋਕਾਂ ਨੂੰ ਮੇਰੇ 'ਚ ਕੋਈ ਕਮਜ਼ੋਰੀ ਲੱਗੀ ਤਾਂ ਉਹਨਾਂ ਨੇ ਮੈਨੂੰ ਹਰਾ ਦਿੱਤਾ। ਪਰ ਜੋ ਮੈਂ ਸਮਝਦਾ, ਅੱਜ ਦੀ ਤਾਰੀਖ 'ਚ ਜਿਹੜਾ ਕੋਈ ਜਿੱਤਿਆ ਹੋਵੇ, ਉਹਨੂੰ ਕਹਿਣਾ ਕੁਛ, ਉਹਦੇ ਤੇ ਕਮੈਂਟ ਕਰਨਾ ਮੇਰਾ ਚੰਗਾ ਨਹੀਂ ਬਣਦਾ। ਪਰ ਇਹ ਗੱਲ ਸਹੀ ਹੈ ਵੀ ਮੈਂ ਕਦੀ ਵੀ ਗੋਗੀ ਜੀ ਤੋਂ ਨਹੀਂ ਹਰਿਆ। ਮੈਂ ਇੱਕ ਫਿਨੋਮੀਨੇ ਤੋਂ ਹਰਿਆ ਜਿਹੜਾ ਬਦਲਾਅ ਦਾ ਸੀਗਾ, ਜਿਹੜਾ ਚੇਂਜ ਦਾ ਸੀਗਾ, ਤੇ ਲੋਕਾਂ ਨੇ ਕੈਂਡੀਡੇਟ ਵੀ ਨਹੀਂ ਦੇਖੇ ਉੱਥੇ, ਤੇ ਉਸ ਚੇਂਜ ਮਗਰ ਲੱਗ ਕੇ ਤੁਹਾਨੂੰ ਹਰਾ ਦਿੱਤਾ। ਇੱਕ ਬਦਲਾਅ ਚਾਹਿਆ। ਉਹਦੇ 'ਚ ਕੋਈ ਕਲੇਮ ਕਰੇ ਵੀ ਮੈਂ ਬਹੁਤ ਤਕੜਾ ਹੋ ਗਿਆ ਬਾਈ, ਇਹ ਤਾਂ ਗੱਲ ਬੜੀ ਅਤਕਥਨੀ ਜਿਹੀ ਹੈ, ਬੜੀ ਝੂਠੀ ਹੈ। ਹੁਣ ਲੋਕਾਂ ਦੀ ਕਚਹਿਰੀ 'ਚ ਹੈ, ਤੁਸੀਂ ਅੱਛਾ ਕੰਮ ਕਰੋ, ਤੁਸੀਂ ਜਦੋਂ ਕੰਪੈਰੀਜ਼ਨ ਹੋਏਗਾ, ਲੋਕ ਆਪੇ ਕੰਪੇਅਰ ਕਰ ਲੈਣਗੇ। ਮੈਂ ਐਵੇਂ ਹੀ ਬੋਲੀ ਚੱਲਾਂ ਵੀ ਨਹੀਂ ਜੀ ਨਹੀਂ, ਇਹ ਮਾੜਾ ਜੀ, ਇਹ ਚੰਗਾ, ਲੋਕਾਂ ਨੇ ਮੌਕਾ ਦਿੱਤਾ ਹੈ ਜੀ, ਚੇਂਜ ਵਾਸਤੇ ਮੌਕਾ ਦਿੱਤਾ। ਅੱਜ 2 ਸਾਲ ਦੇ ਵਿੱਚ ਕੁਝ ਕੰਪੈਰੀਜ਼ਨ ਕਰਨ ਨੂੰ ਆ ਗਿਆ। ਅਸੀਂ ਉਹਦੇ ਤੇ ਮੁੱਦਿਆਂ ਤੇ ਗੱਲ ਕਰਾਂਗੇ, ਕਿਸੇ ਇੰਡੀਵਿਜੂਅਲ ਦੀ ਕੋਈ ਗੱਲ ਨਹੀਂ ਹੈ। ਜੇ ਉਹ ਇੰਡੀਵਿਜੂਅਲ ਝੂਠ ਬੋਲਦਾ ਤਾਂ ਅਸੀਂ ਕਵਾਂਗੇ ਬਾਈ ਇਹ ਝੂਠ ਨਾ ਬੋਲ, ਸੱਚ ਆਹ ਆ, ਅਸੀਂ ਲੋਕਾਂ ਦੇ ਸਾਹਮਣੇ ਰੱਖਾਂਗੇ।
ਮੰਤਰੀ ਜਾਂਦੇ ਨੇ, ਵਿਧਾਨ ਸਭਾ ਦਾ ਸੈਸ਼ਨ ਹੁੰਦਾ ਹੈ, ਪਹਿਲੇ ਦਿਨ ਜੰਜੀਰਾਂ ਲੈ ਕੇ ਜਾਂਦੇ ਨੇ ਭਗਵੰਤ ਮਾਨ ਦੇ ਲਈ ਤੇ ਦੂਜੇ ਦਿਨ ਖੁਦ ਜਿਹੜਾ ਕਿ ਜੁਆਇਨ ਕਰ ਲਿੱਤੀ ਜਾਂਦੀ ਹੈ, ਪਾਰਟੀ ਛੱਡ ਦਿੱਤੀ ਜਾਂਦੀ ਹੈ। ਉਹਨਾਂ ਮੰਤਰੀਆਂ ਨੂੰ ਕਿਵੇਂ ਵੇਖਦੇ ਹੋ?
ਐਮਐਲਏਜ਼ ਨੂੰ?
ਹਾਂਜੀ, ਐਮਐਲਏਜ਼ ਨੂੰ ਕਿਵੇਂ ਵੇਖਦੇ ਹੋ?
ਮੈਂ ਫਿਰ ਇਹ ਕਹੂੰਗਾ ਵੀ ਇਹ ਆਪਣਾ ਆਪਣਾ ਕਿਰਦਾਰ ਆ। ਉਹਨਾਂ ਨੇ ਆਪਣਾ ਕਿਰਦਾਰ ਦਿਖਾਇਆ ਤੇ ਉਸ ਕਿਰਦਾਰ ਦੇ ਉੱਤੇ ਉਹ ਸਹੀ ਸੀ ਜਾਂ ਗਲਤ ਸੀ, ਮੋਹਰ ਲਾਣੀ ਹੈ ਲੋਕਾਂ ਨੇ। ਜਦੋਂ ਹੁਣ ਲੋਕਾਂ ਦੀ ਕਚਹਿਰੀ 'ਚ ਜਾਣਗੇ ਤਾਂ ਜਸਟੀਫਾਈ ਕਰਨ ਨਾ ਵੀ ਉਹਨਾਂ ਨੇ ਕਿਉਂ ਕਰਿਆ।
ਕਿਸ ਸਹੂਲੀਅਤ ਲਈ ਕਰਿਆ, ਕਿਸ ਲਾਲਚ ਲਈ ਕਰਿਆ। ਅਗਰ ਉਹਨਾਂ ਨੂੰ ਲੋਕਾਂ ਦੀ ਸੇਵਾ ਦਾ ਲਾਲਚ ਸੀ ਤਾਂ ਲੋਕਾਂ ਨੇ ਉਹਨਾਂ ਨੂੰ ਐਮਐਲਏ ਬਣਾ ਕੇ ਭੇਜਿਆ ਹੋਇਆ ਸੀ। ਬੇਸ਼ੱਕ ਪੰਜਾਬ ਨੇ ਆਪੋਜੀਸ਼ਨ ਦਾ ਰੋਲ ਨਿਭਾਉਣ ਲਈ ਭੇਜਿਆ ਸੀਗਾ, ਪਰ ਉਹਨਾਂ ਨੇ ਉਹ ਰੋਲ ਚੁਣਿਆ ਨਹੀਂ, ਉਹ ਛੱਡ ਕੇ ਆਪਣੀ ਸਹੂਲੀਅਤ ਲਈ ਪਾਵਰ 'ਚ ਕਿਉਂ ਗਏ? ਇਹ ਲੋਕਾਂ ਨੇ ਦੇਖਣਾ। ਅਗਰ ਲੋਕ ਇਹੋ ਜਿਹੀ ਪੋਲਿਟਿਕਸ ਨੂੰ ਐਨਕਰੇਜ ਕਰਨਗੇ ਤਾਂ ਅੱਗੋਂ ਕੋਈ ਕਿਸੇ ਦਾ ਨਹੀਂ ਸਾਹਿਬ। ਅਗਰ ਇਹਨੂੰ ਡਿਸਕਰੇਜ ਕਰਨਗੇ ਤਾਂ ਅੱਗੋਂ ਸਾਰੇ ਆਪਣੀ ਆਪਣੀ ਆਈਡੀਓਲੋਜੀ ਨੂੰ ਫਾਲੋ ਕਰਨ ਲੱਗ ਪੈਣਗੇ, ਇਹ ਫਿਨੋਮੀਨਾ ਘਟ ਜਾਏ।
ਤੁਸੀਂ ਫਿਨੋਮੀਨਾ ਦੀ ਗੱਲ ਕੀਤੀ, ਬਦਲਾਅ ਦੀ ਤੁਸੀਂ ਗੱਲ ਕੀਤੀ ਹੈ, ਤੁਸੀਂ ਕਿਹਾ ਇੱਕ ਬਦਲਾਅ ਨੇ ਮੈਨੂੰ ਜਿਹੜਾ ਕਿ ਬਦਲਿਆ ਹੈ ਨਾ। ਸੋ ਉਸੇ ਬਦਲਾਅ ਦੀ ਗੱਲ ਮੈਂ ਇੱਥੇ ਕਰਨਾ ਚਾਹਾਂਗੀ। ਲੱਗਦਾ ਕਿ ਪੰਜਾਬ ਦੇ ਵਿੱਚ ਭਾਜਪਾ ਨੂੰ ਲੈ ਕੇ ਬਦਲਾਅ ਆਏਗਾ, ਉੱਦਾਂ ਦੀ ਹਨੇਰੀ ਦੁਬਾਰਾ ਚੱਲੇਗੀ?
ਇਹ ਇਹੋ ਜਿਹਾ ਕੁਝ ਨਜ਼ਰ ਨਹੀਂ ਆਉਂਦਾ, ਕਿਉਂਕਿ ਲੋਕਾਂ ਨੇ ਇੱਕ ਵਾਰੀ ਸਵਾਦ ਲੈ ਲਿਆ ਬਦਲਾਅ ਦਾ। ਜਿਹੜਾ ਲਫ਼ਜ਼ ਬਦਲਾਅ ਸੀਗਾ ਨਾ, ਉਹ ਤਾਂ ਬਦਨਾਮ ਹੋ ਕੇ ਰਹਿ ਗਿਆ ਪਿਛਲੇ 2 ਸਾਲ 'ਚ ਜੇ ਆਪਾਂ ਦੇਖੀਏ ਤਾਂ। ਹੁਣ ਤਾਂ ਜਿਹੜੀ ਇਹ ਫੋਰ ਕਾਰਨਰਡ ਕੰਟੈਸਟ ਹੈ, ਇੱਕ ਨਿਵੇਕਲਾ ਜਿਹਾ ਹੈ, ਲੋਕਾਂ ਕੋਲ ਆਪਸ਼ਨਸ ਨੇ, ਲੋਕ ਉਹਦੇ 'ਚ ਬੰਦਿਆਂ ਦੀ ਸ਼ਖਸੀਅਤ ਦੀ ਇਹ ਵੀ ਦੇਖਣਗੇ ਵੀ ਉਹ ਕਿਹੋ ਜਿਹਾ ਹੈ, ਕਿੱਦਾਂ ਦੀ ਪੋਲਿਟਿਕਸ ਕਰਦਾ ਰਿਹਾ, ਉਹਦਾ ਵਿਜ਼ਨ ਕਿਹੋ ਜਿਹਾ, ਵਰਕਿੰਗ ਸਟਾਈਲ ਕਿਹੋ ਜਿਹਾ, ਉਹ ਆਪਣੇ ਪਾਰਲੀਮੈਂਟਰੀ ਕੰਸਟੀਚੁਐਂਸੀ ਜਾਂ ਆਪਣੇ ਸੂਬੇ ਲਈ ਕਿਹੋ ਜਿਹੀ ਸੋਚ ਰੱਖਦਾ। ਬੜੀਆਂ ਚੀਜ਼ਾਂ ਹੈ ਜਿਹਨੂੰ ਦੇਖ ਕੇ ਪੰਜਾਬ ਦੇ ਲੋਕ ਵੋਟ ਪਾਉਣਗੇ। ਇੱਕ ਵਾਰ ਉਹਨਾਂ ਨੇ ਬਦਲਾਅ ਦੀ ਹਨੇਰੀ ਦੇ ਵਿੱਚ ਬਦਲਾਅ ਲਿਆ ਕੇ ਦੇਖ ਲਿਆ ਤੇ ਉਹਦੇ 'ਚ ਉਹਨਾਂ ਨੂੰ ਕੀ ਮਿਲਿਆ, ਉਹ ਉਹਨਾਂ ਦੇ ਸਾਹਮਣੇ ਆ। ਉਹ ਆਪਣੇ ਤਜਰਬੇ ਦੇ ਮੁਤਾਬਕ ਫੈਸਲਾ ਕਰਨਗੇ। ਅਸੀਂ ਜਿਹੜੀ ਸਾਡੀ ਪਾਰਟੀ ਦਾ ਕੈਂਡੀਡੇਟ ਹੋਇਆ, ਅਸੀਂ ਉਹਨਾਂ ਨੂੰ ਲੈ ਕੇ ਲੋਕਾਂ ਦੀ ਕਚਹਿਰੀ 'ਚ ਜਾਵਾਂਗੇ। ਅਲਟੀਮੇਟ ਫੈਸਲਾ ਤਾਂ ਲੋਕਾਂ ਦਾ ਹੋਣਾ।
ਬੀਤੇ ਦਿਨ ਜਿਹੜਾ ਕਿ ਦਿੱਲੀ ਦੇ ਮੁੱਖ ਮੰਤਰੀ ਸੀਐਮ ਅਰਵਿੰਦ ਕੇਜਰੀਵਾਲ ਦਾ ਬਿਆਨ ਆਉਂਦਾ ਹੈ ਕਿ ਭਾਜਪਾ ਨੇ ਨਾ ਕਾਂਗਰਸ ਦੀ ਹੋਂਦ ਪੰਜਾਬ ਤੋਂ ਖਤਮ ਕਰ ਦਿੱਤੀ ਹੈ, ਹੁਣ ਆਪ ਦੀ ਹੋਂਦ ਖਤਮ ਕਰਨ ਦੇ ਲਈ ਭਾਜਪਾ ਲੱਗੀ ਹੋਈ ਹੈ। ਇਸ ਬਿਆਨ ਨੂੰ ਕਿਵੇਂ ਵੇਖਦੇ ਹੋ?
ਕਦੀ ਵੀ ਭਾਜਪਾ ਨੇ ਪਹਿਲਾਂ ਪੰਜਾਬ ਦੇ ਵਿੱਚ ਕੁਝ ਇਹੋ ਜਿਹਾ ਕਰਿਆ ਨਹੀਂ ਸੀ। ਬਦਕਿਸਮਤੀ ਸੀ ਪੰਜਾਬ ਦੇ ਵਿੱਚ ਜੋ ਇਹ ਵੈਂਡੇਟਾ ਪੋਲਿਟਿਕਸ ਹੈ, ਜਿਹੜੀ ਕਾਫੀ ਸਾਲ ਤੋਂ ਟਿਕ ਗਈ ਸੀ ਇੱਥੇ, ਉਹਦੀ ਸ਼ੁਰੂਆਤ ਇਹਨਾਂ ਨੇ ਕਰੀ। ਸਭ ਤੋਂ ਪਹਿਲਾਂ ਬਦਕਿਸਮਤੀ ਹੈ ਵੀ ਆਮ ਆਦਮੀ ਪਾਰਟੀ ਨੇ ਜਿਹੋ ਜਿਹਾ ਇੱਥੇ ਏਜੰਸੀਆਂ ਦਾ ਮਿਸਯੂਜ਼ ਸ਼ੁਰੂ ਕਰਿਆ ਸੀਗਾ, ਅੱਜ ਉਹਦਾ ਹੀ ਸ਼ਿਕਾਰ ਹੋਏ ਪਏ ਆਪ ਸੈਂਟਰ ਦੇ ਵਿੱਚ। ਜੇ ਉਹ ਕਹਿੰਦੇ ਆ ਵੀ ਇੱਥੇ ਦੇ ਲੋਕ ਗਲਤ ਸੀ ਤੇ ਅਸੀਂ ਠੀਕ ਕਰਿਆ, ਤੇ ਫਿਰ ਉਹਨਾਂ ਦਾ ਐਕਸ਼ਨ ਵੀ ਜਸਟੀਫਾਈਡ ਹੈ। ਜੇ ਉਹਨਾਂ ਨਾਲ ਗਲਤ ਹੋਇਆ ਤਾਂ ਇੱਥੇ ਉਹਨਾਂ ਨੇ ਵੀ ਗਲਤ ਕਰਿਆ। ਇਹ ਗੱਲਾਂ ਇੱਥੇ ਹੋਰ ਤੇ ਉੱਥੇ ਹੋਰ, ਦੋ ਸਟੈਂਡ ਨਹੀਂ ਰਹਿਣਗੇ।
ਦੋ ਸਟੈਂਡ ਨਹੀਂ ਰਹਿਣੇ। ਭਾਜਪਾ ਨੇ ਤਾਂ ਸਿਰੇ ਤੋਂ ਨਕਾਰ ਦਿੱਤਾ ਹੈ ਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਗਠਬੰਧਨ ਅਕਾਲੀ ਦਲ ਦੇ ਨਾਲ ਨਹੀਂ ਕਰਾਂਗੇ, ਪਰ ਕਾਂਗਰਸ ਤੇ ਆਪ ਦੀਆਂ ਜਿਹੜੀਆਂ ਕਿ ਗੱਲਾਂ ਚੱਲ ਰਹੀਆਂ ਨੇ ਕਿ ਗਠਬੰਧਨ ਹੋ ਸਕਦਾ ਹੈ, ਚਾਹੇ ਉਹ ਸੀਟਾਂ ਜਿੱਤਣ ਤੋਂ ਬਾਅਦ ਹੋਵੇ, ਕਿਉਂਕਿ ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਖਬਰਾਂ ਸਾਹਮਣੇ ਆਉਂਦੀਆਂ ਨੇ, ਇਸ ਤਰ੍ਹਾਂ ਹੁਣ ਪੰਜਾਬ ਲੈਵਲ ਤੇ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਗਠਬੰਧਨ ਹੋ ਸਕਦਾ ਹੈ।
ਦੇਖੋ, ਕੋਈ ਇਹੋ ਜਿਹੇ ਚਾਂਸਸ ਨਹੀਂ ਹੈ।
ਆਮ ਆਦਮੀ ਪਾਰਟੀ ਪਹਿਲਾਂ ਤੋਂ ਹੀ 8-9 ਕੈਂਡੀਡੇਟ ਆਪਣੇ ਡਿਕਲੇਅਰ ਕਰ ਚੁੱਕੀ ਹੈ।
ਜੀ।
ਉਸ ਤੋਂ ਬਾਅਦ ਕੈਂਡੀਡੇਚਰ ਡਿਕਲੇਅਰ ਹੋਣ ਤੋਂ ਬਾਅਦ ਤਾਂ ਕੋਈ ਚਾਂਸਸ ਹੀ ਨਹੀਂ ਰਹਿ ਜਾਂਦੇ। ਤੁਸੀਂ ਵੀ ਸਮਝਦੇ ਹੋ, ਮੈਂ ਵੀ ਸਮਝਦੇ ਹਾਂ, ਇਹ ਹਾਈਪੋਥੈਟੀਕਲ ਗੱਲਾਂ ਹੈ, ਐਵੇਂ ਡਿਸਕਸ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਜੀ ਜੀ ਜੀ।
ਸਾਨੂੰ ਖੁਸ਼ੀ ਹੈ ਬਈ ਅਸੀਂ ਜੋ 6 ਮਹੀਨੇ ਤੋਂ ਆਪਣੀ ਹਾਈ ਕਮਾਂਡ ਨਾਲ ਗੱਲਬਾਤ ਕਰਕੇ ਆਪਣੇ ਵਿਚਾਰ ਸਾਰੀ ਦੀ ਸਾਰੀ ਸਟੇਟ ਯੂਨਿਟ ਦੇ ਥੱਲੇ ਵਰਕਰਾਂ ਦੇ ਵਿਚਾਰ ਦੱਸੇ ਸੀ ਵੀ ਇੱਥੇ ਸਾਡਾ ਬਿਲਕੁਲ ਉਹਨਾਂ ਨਾਲ ਚੱਲਣਾ ਨਹੀਂ, ਅਸੀਂ ਉਹਨਾਂ ਨਾਲ ਗਠਬੰਧਨ ਕਰਿਆ ਨਹੀਂ।
ਤੇ ਜੇਕਰ ਅਜਿਹਾ ਹੁੰਦਾ ਇਨ ਫਿਊਚਰ?
ਅਗਰ ਕਾਂਗਰਸ ਦੀ ਹੋਂਦ ਇੱਥੇ ਕੇਜਰੀਵਾਲ ਸਾਹਿਬ ਦੇ ਕਹੇ ਮੁਤਾਬਕ ਖਤਮ ਹੋਈ ਹੁੰਦੀ ਤਾਂ ਫਿਰ ਕਾਂਗਰਸ ਦੇ ਵਿੱਚ ਫਿਰਦੇ ਕਿਉਂ ਹੈ ਕੈਂਡੀਡੇਟ ਕਾਂਗਰਸ ਦੇ ਲੱਭਦੇ?
ਜੀ।
ਉਹਨਾਂ ਨੂੰ ਪਤਾ ਹੈ ਵੀ ਮਜ਼ਬੂਤ ਕੱਦ ਦੇ ਬੰਦੇ ਕਾਂਗਰਸ ਨੇ ਹੀ ਪ੍ਰਮੋਟ ਕਰਿਆ, ਕਾਂਗਰਸ ਨੇ ਉਹਨਾਂ 'ਚ ਇਨਵੈਸਟ ਕਰਿਆ, ਉਹਨਾਂ ਨੂੰ ਇੱਥੇ ਇੱਥੇ ਤੱਕ ਪਹੁੰਚਾਇਆ। ਪਰ ਸਾਡੀ ਬਦਕਿਸਮਤੀ ਹੈ ਵੀ ਇੰਨੇ ਵੱਡੀ ਪਾਰਟੀ ਦੇ ਵਿੱਚ ਕੋਈ ਇੱਕਾ ਦੁੱਕਾ ਬੰਦੇ ਕਮਜ਼ੋਰ ਨਿਕਲ ਆਉਂਦੇ ਆ, ਜਿਹੜੇ ਆਪਣੀ ਸਹੂਲੀਅਤ ਲਈ ਜਾਂ ਮੈਂ ਹੋਰ ਵੱਡਾ ਲਫ਼ਜ਼ ਵਰਤਦੇ ਹਾਂ ਵੀ ਆਪਣੇ ਲਾਲਚ ਲਈ ਕਿੱਧਰ ਨਾ ਕਿੱਧਰ ਪਾਰਟੀ ਨੂੰ ਧੋਖਾ ਦੇ ਜਾਂਦੇ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਹਾਨੂੰ ਹਾਈ ਕਮਾਂਡ ਵੱਲੋਂ ਇੱਥੋਂ ਦੀ ਟਿਕਟ ਦਿੱਤੀ ਜਾਂਦੀ ਹੈ ਤੇ ਆਪੋਜੀਸ਼ਨ ਦੇ ਵਿੱਚ ਰਵਨੀਤ ਸਿੰਘ ਬਿੱਟੂ ਹੁੰਦੇ ਨੇ, ਕੀ ਲੜੋਗੇ ਉਹਨਾਂ ਦੇ ਖਿਲਾਫ? ਤੁਹਾਨੂੰ ਪਤਾ ਕਿ ਸ਼ਬਦਾਂ ਦੀ ਰਾਜਨੀਤੀ ਤਾਂ ਚੱਲਣੀ ਚੱਲਣੀ ਹੈ।
ਇਹ ਤਾਂ ਜੀ ਕਰਮ ਯੋਧੇ ਆ, ਜੇ ਇਹੋ ਜਿਹਾ ਕੋਈ ਮੌਕਾ ਆਇਆ ਤਾਂ ਜ਼ਰੂਰ ਲੜਾਈ ਕੀਤੀ ਜਾਏਗੀ।
ਜੀ। ਹੂੰ
ਮੇਰੀ ਕਿਹੜੀ ਉਹਦੇ ਨਾਲ ਕੋਈ ਪਰਸਨਲ ਲੜਾਈ ਹੈ?
ਹੂੰ
ਹਾਂ, ਮਨ ਵਿੱਚ ਰੋਸ ਆ ਵੀ ਉਹਨੇ ਸਾਡੇ ਨਾਲ ਧੋਖਾ ਕਰਿਆ, ਪਰ ਕੋਈ ਉਹਦੇ ਨਾਲ ਪਰਸਨਲ ਲੜਾਈ ਤਾਂ ਹੈ ਨਹੀਂ।
ਹੂੰ
ਐਡੇ ਰਿਸ਼ਤੇ ਰਹੇ ਆ, ਅਸੀਂ ਇਕੱਠੇ ਬੈਠ ਕੇ ਖਾਏ ਆ। ਸਾਡੀ ਸੰਸਕ੍ਰਿਤੀ ਕਹਿੰਦੀ ਹੈ ਬਈ ਜਿਹਨੂੰ ਦੋਸਤ ਕਹਿ ਲਈਏ ਉਹਦੇ ਨਾਲ ਨਿਭਣਾ ਚਾਹੀਦਾ ਹੈ।
ਹੂੰ
ਉਹ ਪਾਰਟੀ ਛੱਡ ਗਿਆ, ਜਦੋਂ ਉਹਨੂੰ ਇੰਡੀਵਿਜੂਅਲੀ ਕਿਤੇ ਕੋਈ ਲੋੜ ਪਏਗੀ ਤੇ ਅਸੀਂ ਉਹਦੇ ਸਾਥੀ ਹੋਣ ਦੇ ਨਾਤੇ ਉਹਦੇ ਨਾਲ ਖੜੇ ਹੋਵਾਂਗੇ, ਪਰ ਪੋਲੀਟੀਕਲੀ ਰਾਜਸੀ ਤੌਰ ਤੇ ਅਸੀਂ ਉਹਦੇ ਅਗੇਂਸਟ ਹਾਂ, ਉਹਦੇ ਸਾਹਮਣੇ ਖੜੇ ਹੋਵਾਂਗੇ, ਉਹਦੇ ਨਾਲ ਲੜਾਈ ਲੜਾਂਗੇ, ਹਰ ਹੀਲਾ ਵਰਤਾਂਗੇ ਉਹਨੂੰ ਇੱਥੋਂ ਇਲੈਕਸ਼ਨ ਹਰਾਉਣ ਦਾ।
ਹੂੰ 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 ਜੀ। ਸੋ ਸਵਾਲ ਇਹ ਵੀ ਹੈ ਕਿ ਜਦੋਂ ਉਹਨਾਂ ਨੇ ਭਾਜਪਾ ਜੁਆਇਨ ਕੀਤੀ, ਉਸ ਤੋਂ ਬਾਅਦ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਬੇਹੱਦ ਕਰੀਬੀ ਦੋਸਤ ਨੇ, ਕੋਈ ਗੱਲਬਾਤ ਤੁਹਾਡੇ ਨਾਲ ਹੋਈ ਹੈ? ਤੁਸੀਂ ਕਾਰਨ ਪੁੱਛਿਆ ਕਿ ਆਖਿਰਕਾਰ ਅਜਿਹਾ ਕਿਉਂ ਕੀਤਾ ਉਹਨਾਂ ਨੇ, ਧੋਖਾ ਕਿਉਂ ਦਿੱਤਾ ਪਾਰਟੀ ਨੂੰ?
ਗੱਲ ਉਹਨੇ ਕਰਨੀ ਹੈ, ਉਹ ਦੱਸੇ। ਮੈਂ ਤਾਂ ਓਪਨਲੀ ਇਸ ਸਟੇਜ ਤੇ ਕਹਿ ਦਿੱਤਾ ਵੀ ਅਸੀਂ ਠੱਗੇ ਠੱਗੇ ਮਹਿਸੂਸ ਕਰਦੇ ਹਾਂ, ਉਹਨੇ ਸਾਨੂੰ ਨਹੀਂ ਠੱਗਿਆ, ਉਹ ਦੱਸ ਦੇਵੇ, ਜਦੋਂ ਉਹਨੂੰ ਜ਼ਰੂਰਤ ਹੋਏਗੀ ਫੋਨ ਕਰ ਲਏਗਾ। ਮੈਨੂੰ ਨਹੀਂ ਲੱਗਦਾ ਵੀ ਮੈਨੂੰ ਪੁੱਛਣਾ ਚਾਹੀਦਾ ਉਹਦੇ ਇਹ ਕੰਮ ਕਰਨ ਤੋਂ ਬਾਅਦ। ਜੇ ਉਹ ਪਹਿਲਾਂ ਜਾਣ ਤੋਂ ਸੁਨੇਹਾ ਭੇਜਦਾ ਵੀ ਮੇਰਾ ਮਨ ਬਣਦਾ ਪਿਆ ਤਾਂ ਜ਼ਰੂਰ ਮੈਂ ਗੱਲ ਕਰਦਾ, ਮੈਂ ਉਹਦੇ ਕੋਲ ਜਾਂਦਾ ਵੀ ਵੀ ਯਾਰ ਤੂੰ ਮੈਨੂੰ ਸਮਝਾ ਦੇ, ਮੈਨੂੰ ਕਨਵਿੰਸ ਕਰ ਦੇ ਜਾਂ ਮੈਂ ਤੈਨੂੰ ਕਨਵਿੰਸ ਕਰ ਲੈਣਾ।
ਹੂੰ ਹੂੰ ਹੂੰ
ਪਰ ਜਦ ਡਿਸੀਜਨ ਲੈ ਹੀ ਲਿਆ ਭਾਈ ਤੇ ਤੂੰ ਆਪਣੇ ਰਾਹ ਤੇ ਫਿਰ ਅਸੀਂ ਆਪਣੇ ਰਾਹ।
ਸੋ Ravneet Bittu ਦੇ ਬੇਹੱਦ ਕਰੀਬੀ ਦੋਸਤ ਭਾਰਤ ਭੂਸ਼ਣ ਆਸ਼ੂ ਜੀ ਨਾਲ ਗੱਲਬਾਤ ਕੀਤੀ ਹੈ ਤੇ ਦੱਸਦੇ ਹੈ ਕਿ ਐਮਪੀ ਦੇ ਉਮੀਦਵਾਰ ਕਾਂਗਰਸ ਵਜੋਂ ਵੀ ਇਹ Ludhiana ਦੇ ਵਿੱਚੋਂ ਖੜੇ ਹੋ ਸਕਦੇ ਨੇ। ਹਾਈ ਕਮਾਂਡ ਕਹਿੰਦੇ ਨੇ ਜੋ ਫੈਸਲਾ ਲਏਗੀ ਇਹਨਾਂ ਨੂੰ ਲੈ ਕੇ, ਉਹ ਫੈਸਲਾ ਇਹਨਾਂ ਨੂੰ ਮਨਜ਼ੂਰ ਹੋਏਗਾ। ਸੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਕਿ ਸਿਆਸੀ ਪਾਰਟੀਆਂ ਵੱਲੋਂ ਕਮਰ ਕੱਸ ਲਈ ਗਈ ਹੈ ਤੇ ਪੰਜਾਬ ਦੇ ਵਿੱਚ ਸਿਆਸਤ ਕਾਫੀ ਗਰਮਾਈ ਹੋਈ ਹੈ, ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਆਖਿਰਕਾਰ ਪੰਜਾਬ ਦੇ ਲੋਕ ਕਿਸ ਕੈਂਡੀਡੇਟ ਤੇ ਮੋਹਰ ਲਗਾ ਕੇ ਉਸ ਨੂੰ ਵਿਜੇਤਾ ਬਣਾਉਂਦੇ ਨੇ। ਧੰਨਵਾਦ ਸਰ।